ਹੁਣ ਗੱਡੀਆਂ ਹੋ ਗਈਆਂ, ਟਰੱਕ ਹੋ ਗਏ। ਉਹ ਗੱਡਾ ਸ਼ਬਦ ਕਿਹਾ ਸੀ। ਕਹਿੰਦੇ ਹਜ਼ਾਰਾਂ ਗੱਡੇ ਤੂੜੀ ਦੇ ਲੱਦੇ ਖੜੇ ਹੋਣ, ਇੱਕ ਪਾਸੇ ਕਹਿੰਦੇ ਹੀਰਾ ਰੱਤੀ ਦੋ ਰੱਤੀ ਦਾ ਹੁੰਦਾ, ਕਹਿੰਦੇ ਉਹ ਹੋਵੇ। ਕਹਿੰਦੇ ਜੌਹਰੀ ਨੂੰ ਖੜਾ ਲਓ, ਫਿਰ ਕੀਮਤ ਪਵਾਓ, ਉਹਨੂੰ ਕਹੋ ਵੀ ਜੌਹਰੀ ਸਾਹਿਬ ਇਹ ਦੱਸੋ ਇਹ ਤੂੜੀ ਦੇ ਗੱਡਿਆਂ ਦੀ ਕੀਮਤ ਜ਼ਿਆਦੇ ਹੈ ਕਿ ਹੀਰੇ ਦੀ ਕੀਮਤ ਜ਼ਿਆਦੇ ਹੈ? ਉਹ ਕਹੇ ਕਿ ਮੂਰਖ ਹੋ ਗਏ ਤੁਸੀਂ, ਕਿਤੇ ਹੀਰਾ ਕਿਤੇ ਤੂੜੀ ਦੇ ਗੱਡੇ, ਇਹ ਤੁਲਨਾ ਦੇਣੀ ਹੈ ਗਲਤ ਹੈ ਤੁਹਾਡੀ। ਇਸ ਕਰਕੇ ਮਹਾਂਪੁਰਖ ਕਹਿੰਦੇ ਹੀਰੇ ਦੀ ਨਿਆਈ ਹੈ ਜਿਹੜਾ Waheguroo Mantar ਹੈ, ਹੀਰੇ ਦੀ ਨਿਆਈ ਬੇਕੀਮਤ ਹੈ। ਸਾਈ ਨਾਮ ਅਮੋਲ, ਇਹਦਾ ਕੋਈ ਮੁੱਲ ਹੀ ਨਹੀਂ ਹੈ। ਸਾ Mantar ਪ੍ਰਭ ਖਾਲਸੇ ਦੀਨਾ, Waheguroo ਪਦ ਪਾਵਨ ਕੀਨਾ। ਤੇ ਐਸਾ ਹੀ Waheguroo Mantar Sant Baba ਕਿਸ਼ਨ Singh Ji ਰਾੜਾ ਸਾਹਿਬ ਵਾਲੇ ਮਹਾਂਪੁਰਖਾਂ ਨੇ ਇੱਕ ਪੁਰਾਤਨ ਸਾਧੂਆਂ ਦਾ ਬਚਨ ਸੁਣਾਇਆ ਸੀ, ਇੱਥੇ ਢੁਕਦਾ ਹੋਵੇ। ਮਹਾਂਪੁਰਖ ਕਹਿੰਦੇ ਹਰਿਦੁਆਰ ਦੇ ਵਿੱਚ ਇਹ ਵੱਡੇ ਸੰਤਾਂ ਦੇ ਚੜ੍ਹਾਈ ਕਰਨ ਤੋਂ ਬਾਅਦ ਬਚਨ ਸੁਣਾਇਆ ਇੱਕ ਵਾਰ ਉਹਨਾਂ ਨੇ। ਕਹਿੰਦੇ ਹਰਿਦੁਆਰ ਇੱਕ ਵਾਰ ਕੁੰਭ ਦੇ ਮੇਲੇ ਤੇ, ਕਿਉਂਕਿ ਉੱਥੇ ਆਮ ਸਾਧੂਆਂ ਦੇ ਵਿੱਚ ਬੱਚਿਆਂ ਨੂੰ ਵੀ ਜੇ ਕੰਪੀਟੀਸ਼ਨ ਨਾ ਹੋਵੇ ਨਾ, ਬੱਚੇ ਤਿਆਰੀ ਨਹੀਂ ਕਰਦੇ। ਸਾਧੂ ਕੰਪੀਟੀਸ਼ਨ ਕਰਾਉਂਦੇ ਨੇ ਆਪਣੇ ਤਰੀਕੇ ਦਾ। ਉਹ ਕਹਿੰਦੇ ਨੇ ਵੀ ਸਭਾ ਜਿੱਤ ਮਹਾਤਮਾ ਚੁਣਨਾ ਹੁੰਦਾ ਹੈ, ਜਿਵੇਂ ਓਲੰਪਿਕ ਖੇਡਾਂ ਹੁੰਦੀਆਂ ਨਾ, ਤੇ ਇਸ ਤਰ੍ਹਾਂ ਵਿਦਵਾਨ ਸਾਰੇ ਇਕੱਠੇ ਕਰਕੇ ਜਿਹੜਾ ਸਾਰਿਆਂ ਨੂੰ ਜਿੱਤੀ ਜਾਵੇ, ਸਾਰਿਆਂ ਨੂੰ ਜਿੱਤੀ ਜਾਵੇ, ਸਾਰਿਆਂ ਨੂੰ ਜਿੱਤ ਕੇ ਇਕੱਲਾ ਉਹ ਰਹਿ ਜਾਵੇ ਜਿਹਨੇ ਕਿਸੇ ਨੇ ਨਾ ਜਿੱਤਿਆ ਹੋਵੇ, ਉਹਨੂੰ ਫਿਰ ਉੱਚੇ ਥਾਂ ਤੇ ਥੜੇ ਦੇ ਉੱਤੇ ਬਿਠਾ ਕੇ ਉਹਦੀ ਪੂਜਾ ਕਰਦੇ ਆ। ਇਹੋ ਜਿਹਾ ਇੱਕ ਮਹਾਤਮਾ ਸੀ ਲక్ష్ਮਣ ਦੇਵ, ਜਿਹਨੇ ਸਭਾ ਜਿੱਤ ਮਹਾਤਮਾ ਸੀ। ਤੇ ਉੱਥੇ ਇੱਕ ਦਿਨ ਮਹਾਤਮਾ ਦੇ ਵਿੱਚ ਪ੍ਰਕਰਨ ਚੱਲਿਆ, ਕਹਿੰਦੇ ਵੀ ਅੱਜ ਦਾ ਵਿਸ਼ਾ ਇਹ ਹੋਊਗਾ ਕਿ ਕਲਯੁਗ ਦਾ ਸਭ ਤੋਂ ਸ੍ਰੇਸ਼ਟ ਉੱਤਮ ਪ੍ਰਮਾਤਮਾ ਦਾ ਨਾਮ ਕਿਹੜਾ ਹੈ ਜਿਹੜਾ ਜਪ ਕੇ ਬਹੁਤ ਜਲਦੀ ਮੁਕਤੀ ਮਿਲ ਜਾਵੇ। ਇਹ ਵਿਸ਼ਾ ਸੀ। ਲੱਗੀ ਬਹਿਸ ਹੋਣ। ਜਿਹੜੇ ਸੰਨਿਆਸੀ ਵਿਦਵਾਨ ਸੀ ਉਹਨਾਂ ਨੇ ਸੋਹੰ ਸ਼ਬਦ ਸਿੱਧ ਕਰਨ ਵਾਸਤੇ ਆਪਣਾ ਪੂਰਾ ਅੱਡੀਆਂ ਚੱਕ ਕੇ ਜ਼ੋਰ ਲਾ ਦਿੱਤਾ, ਤੇ ਕਿਸੇ ਨੇ ਰਾਮ ਸ਼ਬਦ ਤੇ, ਕਿਸੇ ਨੇ ਸੋਹੰ ਸ਼ਬਦ ਕੇ, ਕਿਸੇ ਨੇ ਓਮ ਸ਼ਬਦ ਤੇ, ਸਾਰੇ ਆਪੋ ਆਪਣਾ ਕਰਦੇ ਰਹੇ। ਤੇ ਉਹ ਸਭਾ ਜਿੱਤ ਸਾਰਿਆਂ ਦਾ ਉੱਤਰ ਦਿੰਦਾ ਜਾ ਗਿਆ, ਸਭ ਦਾ ਉੱਤਰ ਦਿੰਦਾ ਗਿਆ। ਅਖੀਰ ਦੇ ਵਿੱਚ ਕਹਿੰਦੇ ਵੀ ਹੁਣ ਫੈਸਲਾ ਤੁਹਾਡੇ ਤੇ ਹੈ, ਵੀ ਤੁਸੀਂ ਦੱਸੋ, ਨਿਰਪੱਖ ਹੁਣ ਫੈਸਲਾ ਦਿਓ ਕਿ ਅੱਜ ਦੇ ਵਿਦਵਾਨਾਂ ਦਾ ਨਿਚੋੜ ਕੀ ਹੈ ਵੀ ਕਲਯੁਗ ਦੇ ਵਿੱਚ ਸਭ ਤੋਂ ਜਲਦੀ ਮੁਕਤੀ ਦੇਣ ਵਾਲਾ ਕਿਹੜਾ ਨਾਮ ਹੈ Waheguroo ਦਾ। ਉਹ ਕਹਿੰਦਾ ਦੇਖੋ ਵੀ ਮੈਂ ਪਹਿਲਾਂ ਆਪਣੇ ਆਪ ਨੂੰ ਸਪਸ਼ਟ ਕਰਨ ਵਾਸਤੇ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਮੈਂ ਕਿਹੜੀ ਸੰਪਰਦਾ ਨਾਲ ਸੰਬੰਧਿਤ ਹਾਂ, ਮੈਂ ਕਿਹੜਾ ਨਾਮ ਜਪਦਾ ਹਾਂ। ਇਹ ਕਹਿੰਦਾ ਮੈਂ ਇਸ ਲਈ ਦੱਸਣ ਲੱਗਿਆ ਕਿਤੇ ਤੁਹਾਨੂੰ ਭੁਲੇਖਾ ਨਾ ਰਹਿ ਜਾਵੇ ਵੀ ਮੈਂ ਜਿਹੜਾ ਫੈਸਲਾ ਦਿੱਤਾ ਵੀ ਪੱਖਪਾਤ ਵਿੱਚ ਆ ਕੇ ਦਿੱਤਾ। ਜਿਹੜਾ ਮੈਂ ਜਾਪ ਜਪਦਾ ਮੇਰਾ ਫੈਸਲਾ ਉਸ ਤੋਂ ਉਲਟ ਹੋਊਗਾ।
ਮੈਂ ਜਿਹੜਾ ਜਾਪ ਜਪਦਾ ਆ ਹੈ, ਐਸ ਮਤ ਦੇ ਵਿੱਚ ਮੈਂ ਰਹਿਣਾ, ਮੈਂ ਸੰਨਿਆਸ ਮਤ ਦਾ ਸਾਧੂ ਹਾਂ। ਕਹਿੰਦਾ ਜਿਹੜਾ Mantar ਕਲਯੁਗ ਦੇ ਵਿੱਚ ਸਰਬ ਸ੍ਰੇਸ਼ਟ Mantar ਹੈ, ਉਹ ਕਹਿੰਦਾ ਤੁਹਾਡੇ ਕੋਲ ਕਿਸੇ ਕੋਲ ਨਹੀਂ ਹੈ। ਸਾਰੇ ਹੈਰਾਨ ਹੋ ਗਏ, ਕਿਸੇ ਕੋਲ ਨਹੀਂ। ਕਹਿੰਦੇ ਉਹ Mantar ਕੇਵਲ ਸਿੱਖਾਂ ਦੇ ਕੋਲ ਹੈ। ਕਹਿੰਦੇ ਜੀ ਉਹ Mantar ਕਿਹੜਾ ਹੈ? ਉਹ ਸਭਾਜਿਤ ਮਹਾਤਮਾ ਕਹਿੰਦਾ ਉਹ Mantar Waheguroo Mantar ਹੈ, ਜਿਹਦੀ ਵਰਗਾ ਹੋਰ ਕੋਈ Mantar ਨਹੀਂ। ਦੇਖੋ ਬਾਤ ਤਾਂ ਇਹ ਹੈ, ਜਿਹੜਾ ਦੂਸਰੇ ਮਤ ਵਾਲਿਆਂ ਦੀ ਬਹਿਸ ਦੇ ਵਿੱਚ ਵਿਸ਼ਾ ਰੱਖਿਆ ਹੋਵੇ ਤੇ ਉੱਥੇ ਸਿੱਧ ਹੋਵੇ ਜਿੱਥੇ ਆਪਣਾ ਕੋਈ ਨਹੀਂ, ਆਪਣੇ ਧਰਮ ਦੀ ਪੱਖ ਦੀ ਬਾਤ ਕਰਨ ਵਾਲਾ ਨਹੀਂ ਕੋਈ, ਉੱਥੇ ਨਿਰੋਧ ਇਹ ਫੈਸਲਾ ਹੋਇਆ। ਕਦੇ ਕਿਸੇ ਨੂੰ ਇਹ ਸ਼ੰਕਾ Waheguroo Mantar ਦੇ ਪਾਵੇ, ਜਿਵੇਂ ਪਿਛਲੇ ਦਿਨੀ ਉਹ ਗੁਰਮੁਖ ਦਾ ਫੋਨ ਆਇਆ ਸੀ ਜਿਹਦੀ ਮੈਂ ਜ਼ਿਕਰ ਕੀਤਾ, ਵੰਚਕ ਲੋਕ ਨੇ, ਠੱਗ ਲੋਕ ਨੇ ਜਿਹੜੇ ਕਿਸੇ ਨੂੰ ਨਾਮ ਤੋਂ ਤੋੜਦੇ ਆ, ਕੰਨੀ ਬੁੱਝੇ ਦੇ ਰਹਾ ਕੇਤੀ ਬੱਗੈ ਪਾਉਣ, ਨਹੀਂ ਸੁਣਨੀ ਕਿਸੇ ਦੀ। ਇਹ ਗੱਲ ਕਹਿ ਕੇ ਮੈਂ ਸਮਾਪਤੀ ਕਰਦਾ ਤਾਂ ਕਿ ਸਾਡਾ ਨਿਸ਼ਚਾ ਅਡੋਲ ਹੋ ਜਾਵੇ। ਗੁਰੂ ਨਾਨਕ ਨੇ ਇੱਕ ਵਾਰੀ ਚੋਜ ਐਸਾ ਦਿਖਾਇਆ, ਗੁਰੂ ਨਾਨਕ ਸਾਹਿਬ ਤੁਰੇ ਜਾਂਦੇ ਨੂੰ ਬਹੁਤ ਅਥਾਹ ਸਮੁੰਦਰ ਆ ਗਿਆ, ਸਾਹਮਣੇ ਪਾਣੀ ਆ ਗਿਆ। ਮਰਦਾਨਾ ਕਹਿਣ ਲੱਗਾ ਮਹਾਰਾਜ ਸਮੁੰਦਰ ਹੈ। ਕਹਿੰਦੇ ਇਹ ਤਾਂ ਛੋਟਾ ਜਿਹਾ ਸਮੁੰਦਰ ਹੈ, ਸੰਸਾਰ ਵੱਡਾ ਸਮੁੰਦਰ ਹੈ। ਕਹਿੰਦੇ ਮਰਦਾਨਿਆਂ ਨਿਰੰਕਾਰ ਪਾਰ ਲੈ ਜਾਏਗਾ। ਕਹਿੰਦੇ ਇੱਕ ਬਾਤ ਹੈ ਭਾਈ ਬਾਲਾ ਮਰਦਾਨਾ ਸੁਣ ਲਓ, Waheguroo ਜਪਦੇ ਰਹੋਗੇ ਪਾਣੀ 'ਚ ਨਹੀਂ ਡੁੱਬੋਗੇ, ਸੰਸਾਰ 'ਚ ਨਹੀਂ ਡੁੱਬੋਗੇ। ਇਹਦਾ ਮਤਲਬ ਇਹ ਹੈ, ਇੱਕ ਸੰਸਾਰ ਨੂੰ ਸੂਚਨਾ ਦੇਣੀ ਸੀ ਗੁਰੂ ਬਾਬਾ ਜੀ ਨੇ, ਪਾਣੀ 'ਚ ਵੀ ਨਹੀਂ ਡੁੱਬੋਗੇ, ਸੰਸਾਰ 'ਚ ਵੀ ਨਹੀਂ ਡੁੱਬੋਗੇ। ਤੁਸੀਂ ਅੱਜ ਪਾਣੀ ਵਾਸਤੇ ਆਰਾਧਨਾ ਕਰਦੇ ਹੋ ਤੇ ਕੱਲ ਨੂੰ ਸੰਸਾਰ ਦੇ ਵਿੱਚ ਨਾ ਡੁੱਬਣ ਤੋਂ ਕਰੋਗੇ, ਉਹ ਵੀ ਸਫਲ ਹੋਗੇ। ਕਹਿੰਦੇ Waheguroo Waheguroo, ਕਹਿੰਦੇ ਮੇਰੇ ਮਗਰ ਆਈਓ, ਮੈਂ ਮੂਹਰੇ ਤੁਰਦਾ ਤੁਸੀਂ ਪਿੱਛੇ ਤੁਰੋ। ਗੁਰੂ ਬਾਬਾ ਜੀ ਮੂਹਰੇ ਤੁਰੇ ਤੇ ਉਸ ਤੋਂ ਦੂਜੇ ਨੰਬਰ ਤੇ ਭਾਈ ਬਾਲਾ ਜੀ ਨੇ, ਤੀਜੇ ਨੰਬਰ ਤੇ ਮਰਦਾਨਾ ਜੀ। ਗੁਰੂ ਨਾਨਕ ਨੇ ਸਿੱਖ ਦੀ ਪਰਖਣਾ ਕਰਨ ਵਾਸਤੇ ਉੱਚੇ ਉੱਚੇ ਕਹਿਣਾ ਸ਼ੁਰੂ ਕਰ ਦਿੱਤਾ। ਕਹਿੰਦੇ ਸੋਹੰ ਸੋਹੰ ਸੋਹੰ। ਇਹਦਾ ਮਤਲਬ ਕੀ ਹੈ? ਉਹ ਪਰਮਾਤਮਾ ਜਿਹਨੂੰ ਕੋਈ ਲੋਕੀ ਹੋਰ ਕਹਿੰਦੇ ਨਾ, ਉਹ ਮੈਂ ਹਾਂ। ਗੁਰੂ ਸਾਹਿਬ ਤਾਂ ਆਪਣੀ ਆਤਮ ਚਿੰਤਨ ਕਰਨ ਲੱਗੇ, ਉਹ ਮੈਂ ਹਾਂ ਬ੍ਰਹਮ ਸਰੂਪ। ਮਰਦਾਨਾ ਸੋਚਦਾ ਹੈ, ਕਹਿੰਦਾ ਦੇਖੋ ਵੀ ਜਿਹੜਾ ਵਧੀਆ ਨਾਂ ਸੀ ਉਹ ਤਾਂ ਗੁਰੂ ਸਾਹਿਬ ਨੇ ਆਪ ਰੱਖ ਲਿਆ। ਕਈ ਵਾਰੀ ਸਿੱਖ ਨੂੰ ਸ਼ੰਕਾ, ਕਹਿੰਦੇ ਜਿਹੜਾ ਵਧੀਆ ਜਿਹਾ ਨਾਂ ਉਹ ਆਪ ਰੱਖ ਲਿਆ, ਜਿਹੜਾ ਵਾਧੂ ਜਿਹਾ ਸੀ ਉਹ ਸਾਨੂੰ ਦੇ ਦਿੱਤਾ। ਖਤਰੇ ਵਾਲੇ ਥਾਂ ਤੇ ਜਾਂਦੇ ਆ, ਚੰਗਾ ਨੰਬਰ ਜਿਹੜਾ ਨਾਮ ਹੈ ਆਪ ਲਈ ਜਾਂਦੇ ਆ। ਉਹਨੇ ਜਦੇ ਉਸੇ ਵਿੱਚ ਛੱਡ ਕੇ Waheguroo ਕਹਿੰਦਾ ਸੋ ਅਜੇ ਕਿਹਾ ਹੀ ਧਰਮ ਦੇ ਕੇ ਡਿੱਗ ਪਿਆ ਵਿੱਚ ਪਾਣੀ ਦੇ। ਜਦ ਹੋਇਆ ਖੜਕਾ, ਭਾਈ ਬਾਲਾ ਨੇ ਉਧਰ ਤਾਂ ਉਹ ਬਾਲਾ ਵੀ ਡਰ ਗਿਆ ਵੀ ਜੇ ਮੇਰਾ ਨਾਂ ਟੁੱਟ ਗਿਆ ਡਿੱਗੂ ਮੈਂ ਵੀ ਇੱਕਣੇ। ਉਹਨੇ ਬਾਬਾ ਜੀ ਦੀ ਬਾਂਹ ਫੜ ਕੇ ਇਸ਼ਾਰੇ ਨਾਲ ਕਿਹਾ, ਕਹਿੰਦੇ Waheguroo Waheguroo, ਵਿਆਹ ਕੇ ਜਾਂਦਾ ਤੁਹਾਡੇ ਵਾਲਾ Waheguroo ਇੱਧਰ।
ਮਰਦਾਨੇ ਵੱਲ ਵੇਖ ਕੇ ਮਹਾਰਾਜ ਕਹਿੰਦੇ, ਮਰਦਾਨਿਆ ਕਹੋ Waheguroo. ਉਹਨੇ ਕਿਹਾ Waheguroo. ਉੱਠ ਕੇ ਫੇਰ ਜਿਵੇਂ ਧਰਤੀ ਤੇ ਡਿੱਗਿਆ ਤੁਰ ਪੈਂਦਾ, ਐ ਫੇਰ ਤੁਰ ਪਿਆ। ਹੁਣ ਗੁਰੂ Baba ਜੀ ਨੂੰ ਤਾਂ ਫਰਕ ਨਹੀਂ ਸੀ ਪੈਣ ਲੱਗਿਆ। ਕਹਿੰਦੇ ਮਰਦਾਨਿਆ ਕੀ ਹੋ ਗਿਆ ਸੀ? ਕਹਿੰਦਾ Waheguroo Waheguroo, ਬਸ ਬੋਲਦਾ ਹੀ ਨਹੀਂ। ਕਹਿੰਦਾ Waheguroo ਇਹ ਕਹਿਣਾ, ਹੁਣ ਗੱਲੇ ਹੀ ਨਹੀਂ ਕੋਈ, ਦੁਬਾਰੇ ਸਮੁੰਦਰ ਦਿਖਦਾ। ਜੇ ਸਾਨੂੰ ਇੱਕ ਸਮੁੰਦਰ ਦੇ ਵਿੱਚ ਕਿਤੇ ਗੋਤੇ ਦੇ ਤੇ ਫਿਰ ਰੱਬ ਭੁੱਲੂ ਸਾਨੂੰ ਵੀ ਨਹੀਂ, ਸਾਨੂੰ ਗੋਤੇ ਦੇਣ ਵਾਲਾ ਨਹੀਂ ਹਾਲੇ ਕੋਈ ਮਿਲਿਆ। ਸਿਰੇ ਤੱਕ Waheguroo Waheguroo ਹੁੰਦੀ ਗਈ, ਸਿਰੇ ਤੇ ਜਾ ਕੇ ਮਸਾਂ ਸਾਹ ਲਿਆ। ਕਹਿੰਦਾ ਜੀ ਹੁਣ ਪੁੱਛ ਲਓ ਕਿਹੜਾ ਪੁੱਛਣਾ ਹੈ। ਕਹਿੰਦੇ ਕੀ ਗੱਲ ਹੋ ਗਈ ਸੀ? ਕਹਿੰਦਾ ਜੀ ਮੈਨੂੰ ਨਹੀਂ ਸਮਝ ਆਈ, ਮੈਨੂੰ ਐਂ ਦੱਸੋ ਵੀ ਰੱਬ ਦੇ ਨਾਂ ਤਾਂ ਇੱਕ ਸਾਰੇ ਨੇ ਸਾਰੇ। ਕਹਿੰਦੇ ਵੀ ਤੈਂ ਕਿਉਂ ਸ਼ੰਕਾ ਕੀਤੀ? ਕਹਿੰਦੇ ਜੀ ਸੱਚੀ ਗੱਲ ਹੈ, ਮੈਨੂੰ ਸ਼ੰਕਾ ਆ ਗਈ ਸੀ, ਵਧੀਆ ਨਾਮ ਤੁਸੀਂ ਲੈਂਦੇ ਹੋ। ਕਹਿੰਦੇ ਤੈਨੂੰ Waheguroo Mantar ਦੀ ਮਹਾਨਤਾ ਦੱਸਣ ਵਾਸਤੇ ਮੈਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਪੁਸ਼ਤ ਦਰ ਪੁਸ਼ਤ ਆਪਣੇ ਸਿੱਖਾਂ ਨੂੰ ਇਹ ਗਿਆਨ ਦੇਣ ਵਾਸਤੇ ਕਿ Waheguroo Mantar ਤੋਂ ਵੱਡਾ ਕੋਈ Mantar ਨਹੀਂ ਤਾਰਨ ਵਾਲਾ, ਇਹ ਤਾਂ ਇੰਨਾ ਕੁ ਕੌਤਕ ਵਰਤਾਇਆ ਮਰਦਾਨਿਆਂ, ਉਹ ਤੈਂ ਕੀ ਡਿੱਗਣਾ ਸੀ। ਇਹ ਸਮਝ ਆ ਗਈ ਵੀ ਗੁਰ ਕਹਿਆ ਸਾ ਕਾਰ ਕਮਾਵੋ, ਜੋ ਗੁਰੂ ਨੇ ਕਿਹਾ ਸੀ ਉਹ ਕਰਨਾ ਹੈ। ਤੇ ਇਸ ਕਰਕੇ Waheguroo ਕੇ Mantar ਬਿਨਾ ਜਪੈ ਔਰ ਕੋਈ ਜਾਪ, ਸੋ ਸਾਕਤ ਸਿੱਖ ਮੂਲ ਨਹਿ, ਬਚਨ ਹੈ ਸ਼੍ਰੀ ਮੁਖ ਬਾਕ। ਇਹ ਗੁਰੂ ਗੋਬਿੰਦ Singh ਸਾਹਿਬ ਦਾ ਬਚਨ ਹੈ ਵੀ ਜਿਹੜਾ Waheguroo ਦਾ Mantar ਛੱਡ ਕੇ ਕੋਈ ਹੋਰ ਜਪੇਗਾ, ਕਹਿੰਦੇ ਸਿੱਖ ਹੀ ਨਹੀਂ ਆਇਆ। ਬਹੁਤ ਬਹੁਤ ਧੰਨਵਾਦ। ਸਾਰਾ ਹਫਤਾ ਜਿਹੜਾ ਹੈ ਬੜਾ ਗੁਰਸਿੱਖੋ ਤੁਹਾਡੇ ਆਸਰੇ Waheguroo ਦੀਆਂ ਗੱਲਾਂ ਕਰਦਿਆਂ ਸਮਾਂ ਲੰਘ ਗਿਆ, ਪਤਾ ਹੀ ਨਹੀਂ ਚੱਲਿਆ ਕਦੋਂ ਹਫਤਾ ਸ਼ੁਰੂ ਹੋਇਆ ਸੀ, ਕਦੋਂ ਸਮਾਪਤ ਹੋ ਗਿਆ। ਬਹੁਤ ਤੁਹਾਡਾ ਧੰਨਵਾਦ। ਹੁਣ ਸੁਣੇ ਦਾ ਲਾਭ ਤਾਂ ਹੈ ਜੇ Waheguroo Mantar ਨੂੰ ਰਸਨਾ ਤੋਂ ਅੰਦਰ ਲੈ ਜਾਓ ਸੁਰਤ ਤੱਕ, ਸੁਰਤ ਵਿੱਚ ਜਾ ਕੇ ਫਿਰ ਦੇਖੋ ਇਹਦੇ ਚਮਤਕਾਰ। ਜਦੋਂ ਸੁਰਤ ਵਿੱਚ ਜਾਣੇ ਨੇ, ਜਦੋਂ ਜੀਭ ਨੂੰ ਮਿੱਠਾ ਲੱਗੇ ਹੀ ਨਹੀਂ, ਮਿਠਾਸ ਕਿੱਥੇ ਆਊਗੀ? ਅਜੇ ਅੰਤਸ਼ਕਰਨ ਦੀ ਇਕਾਗਰਤਾ ਵਿੱਚ, ਇਕਾਗਰਤਾ ਦੀ ਬਿਰਤੀ ਵਿੱਚ Waheguroo ਨਹੀਂ ਹੋਣ ਲੱਗਾ। ਮਿਹਨਤ ਕਰਨ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਰੋਮ ਰੋਮ ਕਰਕੇ ਪ੍ਰਬੰਧਕਾਂ ਸੱਜਣਾ ਦਾ। ਮਾਹੌਲ ਕਥਾ ਦਾ ਅੱਗੇ ਨਾਲੋਂ ਵੀ ਬੜਾ ਸੁਹਾਵਣਾ ਲੱਗਿਆ ਮੈਨੂੰ ਐਤਕੀ। ਮੈਂ ਆਪਣੇ ਮਨ ਦੀ ਗੱਲ ਕਰਨ ਲੱਗਾ ਕਿ ਸਤਿਗੁਰੂ ਦੀ ਅੱਗੇ ਨਾਲੋਂ ਵੀ ਕਿਰਪਾ ਇੱਥੋਂ ਦੀਆਂ ਸੰਗਤਾਂ ਤੇ, ਇਸ ਸਥਾਨ ਤੇ। ਸਤਿਗੁਰੂ ਆਪਣੇ ਸਥਾਨਾਂ ਦੀਆਂ ਚੜ੍ਹਦੀਆਂ ਕਲਾਂ ਰੱਖਣੀਆਂ, ਤੇਰੇ ਗੁਣ ਗਾਇਨ ਕਰਦਿਆਂ, ਗੁਰਮਤਿ ਵਿਚਾਰ ਕਰਦਿਆਂ ਸਮਾਂ ਬਤੀਤ ਹੋਵੇ, ਸਵਾਸ ਸਫਲੇ ਹੋਣ। ਬਹੁਤ ਭੁੱਲਾਂ ਹੋਈਆਂ ਹੋਣਗੀਆਂ, ਉਹਨਾਂ ਦੇ ਲਈ ਖਿਮਾ ਕਰਨੀ ਜੀ। ਬੁਲਾਓ ਫਤਿਹ। Waheguroo ਜੀ ਕਾ ਖਾਲਸਾ, Waheguroo.